ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 1699 ਦੀ ਵੈਸਾਖੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਦੀ ਸਾਜਨਾ ਕੀਤੀ, ਫੁਰਮਾਨ ਕੀਤਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸਿੱਖ ਸਾਹਿਤ ਦੇ ਅੰਦਰ ਖਾਲਸਾ ਸ਼ਬਦ ਉਸ ਵਕਤ ਆਇਆ ਜਦੋਂ ਗੁਰੂ ਨਾਨਕ ਦੇਵ ਜੀ ਨੇ ਭਗਤ ਕਬੀਰ ਜੀ ਦੀ ਬਾਣੀ ਪ੍ਰਾਪਤ ਕੀਤੀ। ਭਗਤ ਕਬੀਰ ਜੀ ਦੇ ਬਚਨ ਹਨ, ਪਰਿਓ ਕਾਲ ਸਭੈ ਜਗ ਊਪਰ, ਮਾਹੇ ਲਿਖੇ ਭਰਮ ਗਿਆਨੀ, ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੇ ਜਾਨੀ। ਸਾਰਾ ਸੰਸਾਰ ਮੌਤ ਦੇ ਸਹਿਮ ਦੇ ਅਧੀਨ ਹੈ, ਭਰਮੀ ਗਿਆਨੀ ਵੀ, ਪਰ ਉਹ ਸੇਵਕ ਮੌਤ ਦੇ ਡਰ ਤੋਂ ਰਹਿਤ ਹੋ ਗਏ, ਆਜ਼ਾਦ ਹੋ ਗਏ, ਜਿਨ੍ਹਾਂ ਨੇ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਨੀ ਜਾਣ ਲਈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ ਤੇ ਇਸ ਦੀ ਪਹਿਲੀ ਇੱਟ ਹੀ ਸਤਿਗੁਰੂ ਜੀ ਨੇ ਕੁਰਬਾਨੀ ਦੀ ਰੱਖੀ ਤੇ ਫਰਮਾਨ ਕੀਤਾ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪ੍ਰੇਮ ਦੀ ਖੇਡ ਖੇਡਣ ਲਈ ਸਿਰ ਤਲੀ ਤੇ ਰੱਖਣਾ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਇਹ ਖਾਲਸਾ ਅਕਾਲ ਪੁਰਖ ਦੇ ਹੁਕਮ ਦੇ ਨਾਲ, ਅਕਾਲ ਪੁਰਖ ਦੀ ਰਜ਼ਾ ਦੇ ਨਾਲ ਪ੍ਰਗਟ ਹੋਇਆ ਹੈ ਤੇ ਇਹ ਪਰਮਾਤਮਾ ਦਾ ਹੈ ਤੇ ਪਰਮਾਤਮਾ ਦੀ ਇਹ ਫੌਜ ਦਾ ਸਿਪਾਹੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਜੋ ਆਪਸ ਵਿੱਚ ਮਿਲਣ ਸਮੇਂ ਫਤਿਹ ਜਿਸ ਨੂੰ ਕਿਹਾ ਜਾਂਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਦਾ ਹੈ ਤੇ ਖਾਲਸੇ ਦੀ ਫਤਿਹ ਵੀ ਉਸ ਵਾਹਿਗੁਰੂ ਦੀ ਹੈ। ਜਦੋਂ ਅਸੀਂ ਖਾਲਸਾ ਸ਼ਬਦ ਦੀ ਗੱਲ ਕਰਦੇ ਹਾਂ ਤੇ ਅਰਬੀ, ਫਾਰਸੀ, ਤੁਰਕੀ ਭਾਸ਼ਾ ਦਾ ਇਹ ਸ਼ਬਦ ਹੈ। ਮੁਗਲ ਕਾਲ ਦੇ ਦੌਰਾਨ ਇਹ ਸ਼ਬਦ ਜਿਹੜਾ ਹੈ ਉਸ ਜ਼ਮੀਨ, ਜਾਇਦਾਦ, ਹਰ ਉਸ ਚੀਜ਼ ਲਈ ਵਰਤਿਆ ਜਾਂਦਾ ਸੀ ਜਿਸ ਦਾ ਸੰਬੰਧ ਸਿੱਧਾ ਬਾਦਸ਼ਾਹ ਦੇ ਨਾਲ ਹੁੰਦਾ ਸੀ, ਜੋ ਬਾਦਸ਼ਾਹ ਦੇ ਅਧੀਨ ਹੁੰਦੀ ਸੀ। ਇੱਧਰ ਉੱਧਰ ਦੇ ਚੌਧਰੀਆਂ ਦੀ ਜਿਸ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਸੀ ਹੁੰਦੀ। ਇਸੇ ਹੀ ਤਰ੍ਹਾਂ ਸਤਿਗੁਰਾਂ ਨੇ ਖਾਲਸੇ ਨੂੰ ਪਰਮਾਤਮਾ ਦੀ ਅਧੀਨ ਕੀਤਾ ਹੈ ਤੇ ਸਿੱਧਾ ਪਰਮਾਤਮਾ ਦੇ ਨਾਲ ਜੋੜਿਆ ਹੈ। ਗੁਰੂ ਨਾਨਕ ਦੇਵ ਜੀ ਦੁਆਰਾ ਚਲਾਏ ਹੋਏ ਨਿਰਮਲ ਪੰਥ ਨੂੰ ਵੈਸਾਖੀ ਦੇ ਦਿਹਾੜੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦਾ ਨਾਮ ਦਿੱਤਾ। ਗੁਰੂ ਨਾਨਕ ਦੇਵ ਜੀ ਦੁਆਰਾ ਚਲਾਈ ਹੋਈ ਮਰਯਾਦਾ, ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਗੁਰ ਸਿੱਖਾਂ ਪਿਲਾਇਆ, ਚਰਨ ਪਹੁਲ ਨੂੰ ਖੰਡੇ ਬਾਟੇ ਦੀ ਪਹੁਲ ਦੇ ਵਿੱਚ ਬਦਲ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਆਪਣੇ 10 ਜਾਮਿਆਂ ਦੇ ਵਿੱਚ ਖਾਲਸੇ ਦੀ ਤਿਆਰੀ ਕੀਤੀ ਤੇ ਗੁਰੂ ਨਾਨਕ ਦੇਵ ਜੀ ਦਾ ਵੀ ਪ੍ਰਕਾਸ਼ ਪੁਰਬ ਵੈਸਾਖੀ ਦੇ ਦਿਹਾੜੇ ਦਾ ਵਿਦਵਾਨ ਮੰਨਦੇ ਹਨ। ਇਸ ਤੋਂ ਇਲਾਵਾ ਗੁਰੂ ਅਮਰਦਾਸ ਜੀ ਦੇ ਵੇਲੇ ਤੋਂ ਹੀ ਵੈਸਾਖੀ ਦੇ ਦਿਹਾੜੇ ਤੇ ਸਿੱਖ ਸੰਗਤਾਂ ਦਾ ਜੋੜ ਮੇਲਾ ਇਕੱਠ ਹੋਣ ਲੱਗ ਪਿਆ ਸੀ।
ਇਹ ਵੀ ਮੰਨਿਆ ਜਾਂਦਾ ਹੈ ਕਿ ਗੋਇੰਦਵਾਲ ਸਾਹਿਬ ਵਿਖੇ ਵੈਸਾਖੀ ਵਾਲੇ ਦਿਨ ਹੀ ਬਾਉਲੀ ਦਾ ਕੜ ਟੁੱਟਾ ਸੀ ਤੇ ਪਾਣੀ ਜਿਹੜਾ ਸੀ ਉਹ ਚੱਲਣ ਲੱਗ ਪਿਆ ਸੀ। ਵੈਸਾਖੀ ਵਾਲੇ ਦਿਨ ਹੀ ਹਰਿਦੁਆਰ ਵਿਖੇ ਭਾਰੀ ਮੇਲਾ ਲੱਗਿਆ ਹੋਇਆ ਸੀ ਤੇ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚਦੇ ਹਨ। ਇਸ ਕਰਕੇ ਵੈਸਾਖੀ ਵਾਲੇ ਦਿਨ ਹੀ ਸਰਬੱਤ ਖਾਲਸਾ ਇਕੱਠਾ ਹੋਇਆ ਕਰਦਾ ਸੀ ਅਤੇ ਗੁਰਮਤਿ ਫੈਸਲੇ ਕੀਤੇ ਜਾਂਦੇ ਸਨ, ਗੁਰਮਤੇ ਕੀਤੇ ਜਾਂਦੇ ਸਨ। ਵੈਸਾਖੀ ਦੇ ਦਿਹਾੜੇ ਦੀ ਸਿੱਖ ਧਰਮ ਦੇ ਅੰਦਰ ਬਹੁਤ ਸਾਰੀ ਮਹੱਤਤਾ ਹੈ ਤੇ ਸੰਨ 1699 ਦੀ ਵੈਸਾਖੀ ਨੂੰ Guru Gobind Singh Ji ਨੇ ਸਰਬੱਤ ਸੰਗਤਾਂ ਦੇ ਨਾਮ ਦੇਸ਼ ਦੇਸਾਂਤਰਾਂ ਦੇ ਵਿੱਚ ਹੁਕਮਨਾਮੇ ਭੇਜੇ ਕਿ ਸਨੱਧਬੱਧ ਹੋ ਕੇ, ਸ਼ਸਤਰਧਾਰੀ ਹੋ ਕੇ, ਹੁੰਮ ਹੁਮਾ ਕੇ ਅਨੰਦਪੁਰ ਸਾਹਿਬ ਵਿਖੇ ਪਹੁੰਚੋ। ਸੰਗਤਾਂ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਅਨੰਦਪੁਰ ਪਹੁੰਚੀਆਂ। ਬਹੁਤ ਭਾਰੀ ਇਕੱਠ ਹੋਇਆ। ਵੈਸਾਖੀ ਵਾਲੇ ਦਿਨ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ। ਸਜੇ ਹੋਏ ਦੀਵਾਨ ਦੇ ਵਿੱਚ ਆਸਾ ਕੀ ਵਾਰ ਦੇ ਕੀਰਤਨ ਹੋਏ। ਉਪਰੰਤ Guru Gobind Singh Ji ਸੰਗਤਾਂ ਨੂੰ ਸੰਬੋਧਨ ਕਰਨ ਵਾਸਤੇ ਸਟੇਜ 'ਤੇ ਆਏ। ਸਤਿਗੁਰਾਂ ਨੇ ਆਉਂਦਿਆਂ ਹੀ ਜੋਸ਼ ਦੇ ਵਿੱਚ ਆਪਣੀ ਤਲਵਾਰ ਮਿਆਨ ਦੇ ਵਿੱਚੋਂ ਧੂਹ ਕੇ ਹਵਾ ਦੇ ਵਿੱਚ ਲਹਿਰਾਉਂਦਿਆਂ ਹੋਇਆਂ ਫੁਰਮਾਨ ਕੀਤਾ, ਬਹੁਤ ਲੰਬਾ ਸਮਾਂ ਹੋ ਗਿਆ ਹੈ, ਤੁਹਾਨੂੰ ਇਹ ਪਾਠ ਪੜ੍ਹਾਇਆ ਜਾ ਰਿਹਾ ਹੈ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਸਤਿਗੁਰ ਨੂੰ ਸਿਰ ਸੌਂਪੀਐ, ਸਤਿਗੁਰ ਆਗੈ ਸੀਸ ਭੇਟ ਦਿਓ। ਗੁਰਬਾਣੀ ਦੇ ਕਈ ਫਰਮਾਨ ਸਤਿਗੁਰੂ ਜੀ ਨੇ ਸਿੱਖ ਸੰਗਤਾਂ ਦੇ ਸਾਹਮਣੇ ਰੱਖੇ ਤੇ ਬਚਨ ਕਹੇ ਕਿ ਅੱਜ ਮੇਰੀ ਇਹ ਤਲਵਾਰ ਕਿਸੇ ਸਿੱਖ ਦੇ ਖੂਨ ਦੀ ਪਿਆਸੀ ਹੈ, ਕੋਈ ਸਿੱਖ ਉੱਠੇ, ਮੇਰੀ ਇਸ ਤਲਵਾਰ ਦੀ ਪਿਆਸ ਬੁਝਾਏ। ਫੇਰ ਕੀ ਸੀ, ਨਵੀਂ ਕਿਸਮ ਦੀ ਗੱਲ ਸੁਣ ਕੇ ਇੱਕ ਵਾਰ ਤਾਂ ਸਾਰੀ ਸੰਗਤ ਦੇ ਵਿੱਚ ਸੰਨਾਟਾ ਛਾ ਗਿਆ। ਪਰ ਇੱਥੇ ਗੁਰੂ ਤੋਂ ਸਦਕੇ ਅਤੇ ਕੁਰਬਾਨ ਜਾਣ ਵਾਲਿਆਂ ਦਾ ਕੋਈ ਘਾਟਾ ਨਹੀਂ ਸੀ। ਲਾਹੌਰ ਤੋਂ ਆਇਆ ਹੋਇਆ ਇੱਕ ਸਿੱਖ, ਜਿਸ ਦਾ ਜਨਮ ਖੱਤਰੀਆਂ ਦੇ ਘਰ ਵਿੱਚ ਹੋਇਆ ਸੀ, ਜਿਸ ਦਾ ਨਾਮ ਸੀ ਦਇਆ ਰਾਮ, ਸਤਿਗੁਰਾਂ ਦੇ ਸਨਮੁਖ ਹਾਜ਼ਰ ਹੋਇਆ ਤੇ ਕਹਿਣ ਲੱਗਾ, ਸਤਿਗੁਰੂ ਜੀ, ਸੀਸ ਹਾਜ਼ਰ ਹੈ। ਸਤਿਗੁਰੂ ਜੀ ਨੇ ਬਾਂਹ ਤੋਂ ਪਕੜਿਆ, ਨਾਲ ਦੇ ਤੰਬੂ ਵਿੱਚ ਲੈ ਗਏ। ਇਤਿਹਾਸਕਾਰ ਜੋ ਲਿਖਦੇ ਹਨ ਕਿ ਧੜ ਡਿੱਗਣ ਦੀ ਆਵਾਜ਼ ਆਈ, ਤਲਵਾਰ ਚੱਲਣ ਦੀ ਆਵਾਜ਼ ਆਈ, ਸਿਰ ਡਿੱਗਣ ਦੀ ਆਵਾਜ਼ ਆਈ, ਲਹੂ ਦੀ ਧਾਰ ਤੰਬੂ ਦੇ ਵਿੱਚੋਂ ਬਾਹਰ ਆਈ ਤੇ ਲਹੂ ਦੇ ਨਾਲ ਲਿਬੜੀ ਹੋਈ ਤਲਵਾਰ ਲੈ ਕੇ Guru Gobind Singh Ji ਸਟੇਜ ਦੇ ਉੱਤੇ ਦੁਬਾਰਾ ਆਉਂਦੇ ਹਨ ਤੇ ਬਚਨ ਕਰਦੇ ਹਨ, ਇੱਕ ਸਿੱਖ ਦੇ ਸਿਰ ਦੀ ਹੋਰ ਜ਼ਰੂਰਤ ਹੈ। ਇੰਨੀ ਦੇਰ ਨੂੰ ਦਿੱਲੀ ਤੇ ਹਸਤਨਾਪੁਰ ਤੋਂ ਆਇਆ ਹੋਇਆ ਭਾਈ ਧਰਮਦਾਸ, ਜਿਸ ਦਾ ਜਨਮ ਜੱਟ ਜਾਂ ਜਾਟ ਬਰਾਦਰੀ ਦੇ ਘਰ ਵਿੱਚ ਹੋਇਆ ਸੀ, ਸਤਿਗੁਰੂ ਜੀ ਦੇ ਸਨਮੁਖ ਆ ਹਾਜ਼ਰ ਹੋਇਆ। ਤੀਸਰੀ ਵਾਰ ਸਤਿਗੁਰੂ ਜੀ ਨੇ ਫਿਰ ਉਹੀ ਮੰਗ ਦੁਹਰਾਈ ਔਰ ਭਾਈ ਹਿੰਮਤ ਰਾਏ ਜੀ, ਜੋ ਉੜੀਸਾ ਦੇ ਪੁਰੀ ਸ਼ਹਿਰ ਤੋਂ ਆਏ ਸਨ, ਜਿਸ ਦਾ ਜਨਮ ਝਿਊਰ ਬਰਾਦਰੀ ਦੇ ਅੰਦਰ ਹੋਇਆ ਸੀ। ਫਿਰ ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਸੀਸ ਭੇਟਾ ਕਰਨ ਵਾਸਤੇ ਹਾਜ਼ਰ ਹੁੰਦੇ ਹਨ।
ਇਹ ਸਾਰੇ ਹੀ ਸਿੱਖ ਵੱਖੋ ਵੱਖ ਪ੍ਰਾਂਤਾਂ ਵਿੱਚੋਂ ਸਨ, ਵੱਖੋ ਵੱਖ ਬਰਾਦਰੀਆਂ ਵਿੱਚੋਂ ਸਨ ਤੇ ਸਤਿਗੁਰੂ ਜੀ ਇਹਨਾਂ ਸਾਰਿਆਂ ਨੂੰ ਤੰਬੂ ਵਿੱਚ ਲਿਜਾ ਕੇ ਜੋ ਕੌਤਕ ਸਤਿਗੁਰੂ ਜੀ ਨੇ ਵਰਤਾਉਣਾ ਸੀ, ਉਹ ਕੌਤਕ ਵਰਤਾਇਆ। ਕੁਝ ਸਮਾਂ ਸੰਨਾਟਾ ਛਾਇਆ ਰਿਹਾ ਤੇ ਉਸ ਵਕਤ ਸੰਗਤਾਂ ਦੇ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ ਤੇ ਖੁਸ਼ੀ ਦੀ ਕੋਈ ਹੱਦ ਨਾ ਰਹੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਪੰਜਾਂ ਨੂੰ ਤਿਆਰ ਬਰ ਤਿਆਰ ਲਿਆ ਸੰਗਤਾਂ ਦੇ ਸਾਹਮਣੇ ਖੜ੍ਹਾ ਕੀਤਾ। ਹੁਣ ਸੰਗਤ ਵਿੱਚ ਬੈਠੇ ਹੋਏ ਸਿੰਘ ਜਿਹੜੇ ਸਨ, ਉਹਨਾਂ ਨੇ ਵੀ ਪਛਤਾਉਣਾ ਸ਼ੁਰੂ ਕੀਤਾ ਕਿ ਇਹ ਪਹਿਲ ਅਸੀਂ ਕਿਉਂ ਨਹੀਂ ਕਰ ਲਈ, ਅਸੀਂ ਤਾਂ ਸੋਚਾਂ ਹੀ ਸੋਚਦੇ ਰਹੇ। ਪਰ ਇਹ ਗੁਰੂ ਦੀ ਬਖਸ਼ਿਸ਼ ਸੀ। ਗੁਰੂ ਨੂੰ ਚਾਹੀਦੇ ਹੀ ਪੰਜ ਸਿਰ ਸਨ। ਇਸ ਕਰਕੇ ਗੁਰੂ ਤੋਂ ਕੁਰਬਾਨ ਹੋਣ ਵਾਲਿਆਂ ਦਾ ਇੱਥੇ ਕੋਈ ਘਾਟਾ ਨਹੀਂ ਸੀ। ਗੁਰੂ ਤੋਂ ਸਦਕੇ ਜਾਣ ਵਾਲੇ ਹੋਰ ਵੀ ਬਹੁਤ ਸਾਰੇ ਸਿੱਖ ਸਨ। ਗੁਰੂ ਪਾਤਸ਼ਾਹ ਜੀ ਨੂੰ ਦਇਆ ਦੀ ਜ਼ਰੂਰਤ ਸੀ, ਦਇਆ ਆ ਗਈ। ਖਾਲਸੇ ਦੀ ਸਾਜਨਾ ਵਾਸਤੇ ਧਰਮ ਦੀ ਜ਼ਰੂਰਤ ਸੀ, ਧਰਮ ਆ ਗਿਆ। ਖਾਲਸੇ ਦੇ ਵਾਸਤੇ ਹਿੰਮਤ ਦੀ ਜ਼ਰੂਰਤ ਸੀ, ਹਿੰਮਤ ਆ ਗਈ। ਖਾਲਸੇ ਦੇ ਵਾਸਤੇ ਸਾਹਿਬੀ ਦੀ ਜ਼ਰੂਰਤ ਸੀ, ਸਾਹਿਬ ਚੰਦ ਜੀ ਆ ਗਏ। ਮੋਹ ਨੂੰ ਕੰਮ ਕਰਨ ਵਾਲੀ ਜ਼ਰੂਰਤ ਸੀ ਤੇ ਮੋਹਕਮ ਆ ਗਏ। ਸੋ ਇਹ ਪੰਜ ਵੱਖੋ ਵੱਖ ਨਾਵਾਂ ਦੇ, ਵੱਖੋ ਵੱਖ ਜਾਤਾਂ, ਬਰਾਦਰੀਆਂ ਤੇ ਪ੍ਰਾਂਤਾਂ ਵਿੱਚੋਂ ਆਏ ਹੋਏ ਪੰਜ ਸਿੱਖ ਸਨ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਮਾਣ ਬਖਸ਼ਿਆ ਕਿ ਇਹ ਮੇਰੇ ਪੰਜ ਪਿਆਰੇ ਹਨ। ਅੱਜ ਤੋਂ ਇਹਨਾਂ ਦੀ ਪਿਛਲੀ ਕੁਲ, ਜਾਤ, ਕਰਮ ਸਭ ਨਾਸ਼। ਅੱਜ ਤੋਂ ਬਾਅਦ ਇਹ ਖਾਲਸੇ ਹੋ ਗਏ। ਅੱਜ ਤੋਂ ਬਾਅਦ ਇਹਨਾਂ ਦਾ ਨਾਮ ਦਇਆ ਰਾਮ, ਧਰਮਦਾਸ, ਚੰਦ ਆਦਿਕ ਨਹੀਂ ਹੋਣਗੇ। ਅੱਜ ਤੋਂ ਇਹਨਾਂ ਦਾ ਨਾਮ ਸਿੰਘ ਕਰਕੇ ਹੋਵੇਗਾ। ਇਹ ਦਇਆ ਸਿੰਘ ਹੋਣਗੇ, ਇਹ ਧਰਮ ਸਿੰਘ ਹੋਣਗੇ, ਇਹ ਹਿੰਮਤ ਸਿੰਘ ਹੋਣਗੇ, ਸਾਹਿਬ ਸਿੰਘ ਹੋਣਗੇ, ਮੋਹਕਮ ਸਿੰਘ ਹੋਣਗੇ। ਅੱਜ ਤੋਂ ਬਾਅਦ ਇਹਨਾਂ ਦੇ ਨਾਮ ਦੇ ਨਾਲ ਸਿੰਘ ਸ਼ਬਦ ਲੱਗਿਆ ਕਰੇਗਾ। ਇਹ ਮੇਰੇ ਪੰਜ ਪਿਆਰੇ ਹਨ, ਇਹ ਮੇਰਾ ਖਾਲਸਾ ਹੈ। ਸਤਿਗੁਰੂ ਜੀ ਨੇ ਸਰਬਲੋਹ ਦਾ ਬਾਟਾ ਔਰ ਖੰਡਾ ਮੰਗਵਾਇਆ ਤੇ ਇੱਕ ਚੌਂਕੀ ਦੇ ਉੱਤੇ ਸਜਾ ਕੇ ਸਤਿਗੁਰੂ ਜੀ ਨੇ ਕੁਝ ਪਤਾਸੇ ਮੰਗਵਾਏ, ਸ਼ਵਸ ਜਲ ਪਾ ਕੇ ਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ। ਵੀਰ ਆਸਣ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਬਾਣੀਆਂ ਦਾ ਪਾਠ ਕੀਤਾ ਤੇ ਅੰਮ੍ਰਿਤ ਤਿਆਰ ਕੀਤਾ। ਇਹ ਅੰਮ੍ਰਿਤ ਦੇ ਪੰਜ ਚੂਲੇ ਇਹਨਾਂ ਪੰਜਾਂ ਦੇ ਅੱਖਾਂ ਦੇ ਵਿੱਚ ਪਾਏ ਗਏ ਤੇ ਨਾਲ ਹੀ ਇਹਨਾਂ ਨੂੰ ਹੁਕਮ ਕੀਤਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਚੂਲੇ ਇਹਨਾਂ ਦੇ ਮੁਖ ਵਿੱਚ ਪਾਏ ਗਏ ਤੇ ਨਾਲ ਹੀ ਇਹ ਗੱਲ ਕਹੀ ਗਈ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਚੂਲੇ ਇਹਨਾਂ ਦੇ ਸਿਰ ਦੇ ਵਿੱਚ ਪਾਏ ਗਏ। ਇਸ ਤਰ੍ਹਾਂ ਸਤਿਗੁਰੂ ਜੀ ਨੇ ਇਹਨਾਂ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਪੰਜ ਪਿਆਰਿਆਂ ਦਾ ਮਾਣ ਦਿੱਤਾ ਤੇ ਇਹਨਾਂ ਨੂੰ ਖਾਲਸਾ ਫੌਜ ਸਜਾਇਆ ਤੇ ਸਤਿਗੁਰਾਂ ਨੇ ਇਹਨਾਂ ਨੂੰ ਫਿਰ ਪੰਜ ਸਿੰਘਾਂ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਦਾ ਅਧਿਕਾਰ ਬਖਸ਼ਿਸ਼ ਕੀਤਾ ਤੇ ਆਪ ਬੁੱਕ ਉਡਾ ਕੇ ਇਹਨਾਂ ਤੋਂ ਅੰਮ੍ਰਿਤ ਦੀ ਜਾਚਨਾ ਕੀਤੀ ਕਿ ਭਾਈ, ਜਿਸ ਤਰ੍ਹਾਂ ਤੁਸੀਂ ਅੰਮ੍ਰਿਤ ਛਕ ਕੇ ਸਿੰਘ ਸਜੇ ਹੋ, ਠੀਕ ਇਸੇ ਹੀ ਤਰ੍ਹਾਂ ਮੈਨੂੰ ਵੀ ਅੰਮ੍ਰਿਤ ਦੀ ਦਾਤ ਦੇ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ।
ਸੋ ਸਤਿਗੁਰੂ ਜੀ ਨੇ ਇਹਨਾਂ ਪੰਜਾਂ ਸਿੰਘਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਤੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ ਤੇ ਇੱਥੇ ਹੀ ਸਤਿਗੁਰੂ ਜੀ ਨੇ ਇਹਨਾਂ ਪੰਜਾਂ ਸਿੰਘਾਂ ਦੇ ਅੱਗੇ ਸਿਰ ਨਿਵਾਇਆ ਤੇ ਖਾਲਸੇ ਦੀ ਆਗਿਆ ਜਾਂ ਹੁਕਮ ਮੰਨਣ ਦੀ ਗੱਲ ਕਹੀ ਕਿ ਜੋ ਖਾਲਸਾ ਮੈਨੂੰ ਹੁਕਮ ਕਰੇਗਾ, ਮੈਂ ਖਾਲਸੇ ਦੇ ਹੁਕਮ ਨੂੰ ਮੰਨਾਂਗਾ। ਤੇ ਜਦੋਂ ਖਾਲਸੇ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ Guru Gobind Singh Ji ਨੂੰ ਹੁਕਮ ਸੁਣਾਇਆ ਤੇ Guru Gobind Singh Ji ਨੇ ਪੰਜਾਂ ਸਿੰਘਾਂ ਦੇ ਖਾਲਸੇ ਦੇ ਹੁਕਮ ਦੇ ਅੱਗੇ ਸਿਰ ਨਿਵਾ ਕੇ ਗੜ੍ਹੀ ਨੂੰ ਛੱਡਣਾ ਪ੍ਰਵਾਨ ਕੀਤਾ ਸੀ। Guru Gobind Singh Ji ਨੇ ਸੱਚਖੰਡ ਹਜ਼ੂਰ ਸਾਹਿਬ ਨਾਂਦੇੜ ਵਿਖੇ ਪਹੁੰਚ ਕੇ ਤੇ ਸ਼ਖਸੀ ਗੁਰਤਾ ਦਾ ਸਿਲਸਿਲਾ ਸਮਾਪਤ ਕਰਦਿਆਂ ਹੋਇਆਂ ਬਚਨ ਕਹੇ ਸਨ, ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ। ਅੱਜ ਤੋਂ ਬਾਅਦ ਪੰਜ ਪਿਆਰੇ ਮੇਰਾ ਸਰੀਰ ਹੋਣਗੇ, ਮੇਰੀ ਆਤਮਾ ਗ੍ਰੰਥ ਵਿੱਚ ਹੋਵੇਗੀ। ਪਰਚਾ ਸ਼ਬਦ ਕਾ ਦੀਦਾਰ ਖਾਲਸੇ ਦਾ ਬਚਨ ਕਹਿ ਕੇ ਸਤਿਗੁਰੂ ਜੀ ਹਜ਼ੂਰ ਸਾਹਿਬ ਵਿਖੇ ਜੋਤੀ ਜੋਤ ਸਮਾਏ ਸਨ। ਸਤਿਗੁਰੂ ਜੀ ਨੇ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਛਕਾਉਣ ਉਪਰੰਤ ਕੁਝ ਰਹਿਤ ਵੀ ਦ੍ਰਿੜ ਕਰਵਾਈ, ਜਿਨ੍ਹਾਂ ਦੇ ਵਿੱਚ ਕਿਹਾ ਗਿਆ ਕਿ ਇਹ ਖਾਲਸਾ ਜਿਹੜਾ ਹੈ ਅੰਮ੍ਰਿਤ ਵੇਲੇ ਉੱਠ ਕੇ ਤੇ ਇਹਨਾਂ ਬਾਣੀਆਂ ਦਾ ਪਾਠ ਕਰੇਗਾ। ਇਹ ਖਾਲਸਾ ਪੰਜ ਕਕਾਰਾਂ ਦਾ ਧਾਰਨੀ ਹੋਵੇਗਾ। ਉਹ ਪੰਜ ਕਕਾਰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ, ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ, ਜਿਨ੍ਹਾਂ ਪੰਜਾਂ ਕਕਾਰਾਂ ਦੀ ਵੱਖੋ ਵੱਖਰੀ ਆਪੋ ਆਪਣੀ ਮਹਾਨਤਾ ਹੈ। ਇਹ ਜੋ ਸਰੂਪ ਖਾਲਸੇ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਇਹ ਖਾਲਸੇ ਦੀ ਅੱਡਰੀ ਤੇ ਵੱਖਰੀ ਪਹਿਚਾਣ ਹੈ ਤੇ ਇਹ ਖਾਲਸੇ ਦਾ ਨਿਆਰਾਪਨ ਹੈ।